ਨਾਮ ਮੇਰਾ ਬਲਵੰਤ, ਭੁੰਬਲੀ ਤੋਂ ਆ ਰਹੇ ਸੀ, ਮੁਕੇਰੀਆਂ ਨੂੰ ਜਾ ਰਹੇ ਸੀ।
ਕਿੱਦਾਂ ਵੱਜੀ?
ਬ੍ਰੇਕ ਨਹੀਂ ਲੱਗੀ ਟਰੈਕਟਰ ਤੇ।
ਆਊਟ ਆਫ ਕੰਟਰੋਲ ਹੋ ਗਿਆ, ਸਿੱਧੀ ਗੱਲ।
ਤੇ ਨੱਟ ਨੁੱਟ ਟੁੱਟੇ ਆ ਕੋਈ?
ਨਟ ਟੁੱਟ ਗਏ ਟਰੈਕਟਰ ਦੇ ਹੱਬ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਕਿੰਨੇ ਦੇ ਆਏ ਨਾ?
5-7 ਹਜ਼ਾਰ ਦਾ ਹੈ ਹੀ ਆ ਹੁਣ।
ਗੰਨੇ ਦਾ ਵੀ ਨੁਕਸਾਨ ਹੋਇਆ?
ਗੰਨੇ ਦਾ 2-3 ਕੁਇੰਟਲ ਥੱਲੇ ਘੱਟੋ ਘੱਟ।
ਗੰਨੇ ਦਾ ਵੀ ਨੁਕਸਾਨ ਹੋਇਆ ਮਿੱਧਿਆ ਗਿਆ।
ਟਰਾਲੇ ਹੈਂਡਰੇ ਵਾਲੇ ਨੇ ਲੈਣੇ ਆ 5000।
ਕੋਈ ਸੱਟ ਤੇ ਨਹੀਂ ਲੱਗੀ?
ਉਹਨਾਂ ਸੱਟੋਂ ਬਚਾਅ ਹੋ ਗਿਆ।
ਲਖਵੀਰ ਸਿੰਘ ਸਨ ਉਹ ਦਰਸ਼ਨ ਸਿੰਘ ਜੀ, ਪਿੰਡ ਭੁੰਬਲੀ।
ਕੀ ਗੱਲ ਹੋਈ ਹੈ?
ਪਿੰਡ ਭੁੰਬਲੀ ਗੰਨਾ ਲੈ ਕੇ ਮੁਕੇਰੀਂ ਜਾ ਰਹੇ ਆ ਜੀ। ਟਰੈਕਟਰ ਆਊਟ ਆਫ ਕੰਟਰੋਲ ਹੋ ਗਿਆ। ਜਦੋਂ ਆਊਟ ਆਫ ਕੰਟਰੋਲ ਹੋ ਗਿਆ, ਫਿਰ ਕੰਟਰੋਲ ਕਰਨਾ ਔਖਾ। ਕੱਟਿਆ, ਟਰਾਲੀ ਪਲਟ ਗਈ ਆ। ਟਰੈਕਟਰ ਦਾ ਨੁਕਸਾਨ ਹੋਇਆ, ਗੰਨੇ ਦਾ ਵੀ ਹੋਇਆ। ਡਬਲ ਲੇਬਰ ਪੈਣੀ ਆ, ਖਲੋਤੀ ਆ ਲੇਬਰ, ਫੋਟੋ ਖਿੱਚ ਲਓ ਇਹਦੀ ਵੀ।
ਕਿੰਨਾ ਕੁ ਨੁਕਸਾਨ ਹੋ ਗਿਆ?
10,000 ਦਾ ਘੱਟੋ ਘੱਟ ਨਾਰਮਲੀ।
ਤੇ ਲੇਬਰ ਵੀ ਡਬਲ ਪਏਗੀ?
ਲੇਬਰ ਵੀ ਡਬਲ ਪੈਣੀ ਆ ਜੀ।
ਗੱਲ ਹੋਈ ਹੈ?
ਮੇਰਾ ਨਾਮ ਏਐਸਏ ਕੁਲਵਿੰਦਰ ਸਿੰਘ ਆ ਜੀ। ਇਹ ਟਰਾਲੀ ਆ ਰਹੀ ਗੁਰਦਾਸਪੁਰ ਸਾਈਡ ਤੋਂ, ਮਿਲ ਨੂੰ ਜਾ ਰਹੀ ਸੀ। ਇਹ ਜਦੋਂ ਇਹਨਾਂ ਤੋਂ ਉਤਰਾਈ ਪੈਂਦੀ ਆ, ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਗੱਡੀ, ਟਰਾਲੀ ਜਿਹੜੀ ਪੁੱਠੀ ਹੋ ਗਈ ਹੈ ਜੀ।
ਕਿਹੜਾ ਪਿੰਡ ਹੈ?
ਇਹ ਚਾਵੇ ਪਿੰਡ ਜੀ। ਟ੍ਰੈਫਿਕ ਬਹੁਤ ਜ਼ਿਆਦਾ ਹੀ, ਇਹਨਾਂ ਨੂੰ ਹੁਣ ਕੰਟਰੋਲ ਕਰਕੇ ਟ੍ਰੈਫਿਕ ਨੂੰ ਲੰਘਾਉਣ ਰਹੇ ਆ।
ਇਹ ਆਵਾਜਾਈ ਦੇਖਿਆ, ਵਿਘਨ ਪਿਆ ਆਵਾਜਾਈ 'ਚ, ਕਿੱਦਾਂ ਕੰਟਰੋਲ ਕੀਤਾ?
ਹਾਂਜੀ, ਇਹ ਕਾਫੀ ਵਿਘਨ ਪਿਆ ਜੀ, ਹੁਣ ਤੇ ਹੋ ਗਿਆ ਠੀਕ ਜੀ।
ਮੌਕੇ ਤੇ ਪਹੁੰਚ ਗਏ?
ਹਾਂਜੀ।
ਤੇ ਹੁਣ ਕੀ ਕੀਤਾ ਜਾ ਰਿਹਾ, ਇਹਨੂੰ ਕਿੱਦਾਂ ਚੁਕਾਇਆ ਜਾਏਗਾ?
ਹੁਣ ਹੈਡਰ ਆਂਦਾ ਜੀ।
ਹਾਂਜੀ।
ਹੈਡਰ ਦੇ ਨਾਲ ਹੁਣ ਇਹਨੂੰ ਸਿੱਧੀ ਕਰਾਉਂਦੇ ਆ ਤੇ ਫਿਰ ਇਹ ਜਾਏਗੀ।
ਕਿੰਨੀ ਦੇਰ ਚ ਆਵਾਜਾਈ ਬਹਾਲ ਹੋ ਜਾਏਗੀ?
10 ਕੁ ਮਿੰਟ ਲੱਗ ਜਾਣੇ ਜੀ ਅਜੇ।